ਉਹਨਾਂ ਦੇ ਦੋ ਚੈੱਕ ਬਿਨਾਂ ਸਾਈਨ ਕੀਤੇ ਪੇਮੈਂਟ ਲੱਖਾਂ ਰੁਪਏ ਦੀ ਕਰ ਦਿੱਤੀ ਗਈ ਹੈ। ਕਿਵੇਂ ਵੇਖਦੇ ਹੋ ਤੁਸੀਂ?
ਇਹ ਗੱਲ ਸਪਸ਼ਟ ਕਰ ਦਵਾਂ ਕਿ ਨਿਰਾਧਾਰ ਜਿਹੜਾ ਇਹ ਝੂਠ ਹੈ, ਇਹ 'ਚ ਕੋਈ ਸੱਚਾਈ ਨਹੀਂ। ਉਹਨਾਂ ਪੰਪ ਵਾਲਿਆਂ ਦੇ ਪੈਸੇ ਜਿਹੜੇ ਆ, ਉਹ ਸਾਡੇ ਟਰੱਕ ਯੂਨੀਅਨ ਵਾਲਿਆਂ ਨੇ ਦੇਣੇ ਆ। ਇਹ ਸਿਰਫ ਇੱਕ ਚਾਲ ਹੈ। ਇਹ ਰਾਣਾ ਜੀ, ਇੱਕ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਕਿ ਅਸੀਂ ਸੁਸਾਇਟੀ ਦੀ ਰਾਖੀ ਕਰਨੀ ਹੈ, ਲੇਕਿਨ ਜਿਹੜਾ ਇਹ ਪ੍ਰਧਾਨ ਆਇਆ, ਇਹ ਸੁਸਾਇਟੀ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਰਿਹਾ। ਜੇ ਸੁਸਾਇਟੀ ਇਹ ਪ੍ਰਧਾਨ ਇਸ ਪਾਸੇ ਨੂੰ ਚੱਲ ਪਿਆ ਤਾਂ ਇਹ ਸੁਸਾਇਟੀ ਟੁੱਟ ਜਾਣੀ। ਪਰ ਪ੍ਰਧਾਨ ਨੇ ਇੱਕ ਕਲਰਕਾਂ ਨਾਲ ਬਦਲਾ ਲਊ ਭਾਵਨਾ ਨਾਲ ਸੁਸਾਇਟੀ ਨੂੰ ਬਦਨਾਮ ਕਰਨ ਲਈ ਸਿੱਧੀ ਜਿਹੜੀ ਦਰਖਾਸਤ ਹੈ, ਉਹ police ਨੂੰ ਦੇਤੀ, ਡੀਐਸਪੀ ਨੂੰ, ਕਿ ਪ੍ਰਧਾਨ ਜਿਹੜਾ PCL ਤੋਂ 60 ਲੱਖ ਰੁਪਇਆ ਜਿਹੜਾ ਤੂੰ ਐਡਵਾਂਸ ਲਿਆ ਕੇ ਪੰਪ ਦੇ ਖਾਤੇ 'ਚ ਪਾਇਆ, ਤੂੰ ਉਹ ਕਿਉਂ ਨਹੀਂ ਦੱਸਦਾ? ਤੂੰ ਇਹ ਕਿਉਂ ਨਹੀਂ ਦੱਸਦਾ ਕਿ ਪਰਚੀ ਜਿਹੜੀ ਹੈ ਰਾਖੀ ਦੀ ਗੱਡੀ NFL ਦੀ ਜਿਹੜੀ ਹੈ, ਹਰ ਰੋਜ਼ ਜਿਹੜੇ ਹਜ਼ਾਰਾਂ ਰੁਪਏ ਇਕੱਠੇ ਹੁੰਦੇ, ਉਹ ਪੈਸੇ ਕਿੱਥੇ ਜਾਂਦੇ? ਬੜੇ ਪ੍ਰੈਸ ਬਿਆਨ ਦਿੰਦਾ ਵੀ ਜੇ ਭਰਾਵਾ ਤੇ ਐਫਡੀਆਂ ਕਰਾਤੀਆਂ, ਫਿਰ ਸਾਡਾ ਪੰਪ ਡਰਾਈ ਕਿਉਂ ਹੁੰਦਾ? ਔਰ ਸਾਡਾ ਇਹ ਪ੍ਰਧਾਨ ਨੂੰ ਚੈਲੰਜ ਹੈ ਕਿ ਪ੍ਰਧਾਨ, ਇੱਕ ਪੈਸੇ ਦੀ ਹੇਰਾ ਫੇਰੀ ਨਹੀਂ ਕਲਰਕਾਂ ਨੇ ਕੀਤੀ, ਸਗੋਂ ਹੇਰਾ ਫੇਰੀ ਜੇ ਕੀਤੀ ਤਾਂ ਤੈਂ ਕੀਤੀ ਹੈ, ਅਸੀਂ ਤੈਨੂੰ ਡਟ ਕੇ ਕਹਿੰਦੇ। ਲੁੱਟਣ ਨੂੰ ਬਿਠਾਲ ਦਿੱਤਾ ਵੀ ਤੂੰ ਜਿੰਨਾ ਕੁਝ ਲੁੱਟ ਸਕਦਾ ਸੁਸਾਇਟੀ ਦਾ ਲੁੱਟ ਲੈ। ਮੇਰਾ ਇਹ ਚੈਲੰਜ ਹੈ ਪ੍ਰਧਾਨ ਨੂੰ ਵੀ ਜੇ ਤੇਰੀ ਕਮੇਟੀ ਤੂੰ ਸੱਚਾ ਪੱਕਾ ਹੈ ਤਾਂ ਫਿਰ ਐ ਕਰ ਭਾਈ, ਸਾਰੀ ਕਮੇਟੀ ਨੂੰ ਲੈ ਕੇ nurpurbedi ਲਾਈਵ ਹੋ ਕੇ ਕਹਿ ਦੇ ਵੀ ਜਿਹੜਾ ਸੁਸਾਇਟੀ ਦਾ ਕੋਈ ਪੈਸਾ ਖਾਊਗਾ, ਉਹਦਾ ਕੱਖ ਨਹੀਂ ਰਹੂਗਾ।
ਪਿਛਲੇ ਦਿਨਾਂ ਦੇ ਵਿੱਚ police ਵੱਲੋਂ ਇੱਕ ਮਾਮਲਾ ਦਰਜ ਕੀਤਾ ਜਾਂਦਾ ਹੈ ਕਿ ਕਿਸੇ ਮੁਖਬਰ ਦੇ ਬਿਆਨਾਂ ਦੇ ਆਧਾਰ ਉੱਤੇ ਟਰੱਕ ਆਪਰੇਟਰ ਵੀ ਕਾਸਟਿਕ ਚੋਰੀ ਕਰਦੇ ਨੇ, ਅਜਿਹਾ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ। ਪਰ ਗੁੰਡਾ ਪਰਚੀ ਸ਼ਰੇਆਮ ਚੱਲ ਰਹੀ ਹੈ, ਕਿ police ਨੂੰ ਪਤਾ ਨਹੀਂ ਹੈ? ਪ੍ਰਧਾਨ ਕੈਮਰੇ ਦੇ ਅੱਗੇ ਮੰਨ ਰਿਹਾ ਹੈ ਕਿ ਉਹ ਪੈਸੇ ਇਕੱਠੇ ਕਰਦੇ ਨੇ, ਤਾਂ ਕਾਰਵਾਈ ਕਿਉਂ ਨਹੀਂ ਹੁੰਦੀ ਫਿਰ? ਕਿ ਜੋ PCL ਹੈ ਆਪਣੇ ਕੁਝ ਟਰੱਕ ਬੰਦ ਕਰੇ, ਉਹਦੇ ਤਹਿਤ ਪ੍ਰੋਟੈਸਟ ਵੀ ਹੋਇਆ, ਮੀਟਿੰਗ ਦੀ ਕਾਲ ਵੀ ਕੀਤੀ ਗਈ। ਕਿਤੇ ਨਾ ਕਿਤੇ ਤੁਹਾਨੂੰ ਅਜਿਹਾ ਤਾਂ ਨਹੀਂ ਲੱਗ ਰਿਹਾ ਕਿ ਮੁੱਦੇ ਨੂੰ ਭਟਕਾਉਣ ਦੇ ਲਈ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਚਲੇ ਜਾਏ, ਇਸ ਕਰਕੇ ਤਾਂ ਨਹੀਂ ਇਹ ਮੁੱਦਾ ਨਵਾਂ ਛੇੜ ਦਿੱਤਾ ਗਿਆ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime ਤੇ ਅੱਜ ਅਸੀਂ ਇੱਕ ਗੱਲ ਕਰਾਂਗੇ ਅਹਿਮ ਮੁੱਦੇ ਦੀ, ਜੋ ਕਿ nangal ਟਰੱਕ ਸੋਸਾਇਟੀ ਦੇ ਨਾਲ ਜੁੜਿਆ ਹੋਇਆ ਹੈ। ਬਿਲਕੁਲ ਬੀਤੇ ਕੱਲ ਜੋ ਟਰੱਕ ਸੋਸਾਇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਇੱਕ ਵੱਡੇ ਆਰੋਪ ਲਗਾਏ ਜਾਂਦੇ ਨੇ ਕਿ ਲਗਭਗ 3.25 ਲੱਖ ਰੁਪਏ ਦੇ ਲਾਗੇ ਪਾਸੇ ਦੀ ਪੇਮੈਂਟ ਉਹਨਾਂ ਦੇ ਸਾਈਨਾਂ ਤੋਂ ਬਿਨਾਂ ਕੀਤੀ ਗਈ।
ਜਿਹੜੀ ਉਹ ਪੇਮੈਂਟ ਆ ਉਹ ਕੀਤੀ ਗਈ ਹੈ ਇੱਕ ਪੈਟਰੋਲ ਪੰਪ ਨੂੰ, ਜਦਕਿ ਦੱਸਿਆ ਜਾ ਰਿਹਾ ਹੈ ਕਿ ਟਰੱਕ ਸੁਸਾਇਟੀ ਦੇ ਟਰੱਕ ਉਸ ਪੈਟਰੋਲ ਪੰਪ ਤੋਂ ਤੇਲ ਪਵਾਉਂਦੇ ਨੇ ਤੇ ਉਸ ਦੇ ਤਹਿਤ ਉਹ ਪੇਮੈਂਟ ਉਹਨਾਂ ਨੂੰ ਦਿੱਤੀ ਗਈ ਹੈ, ਤੇ ਜੇਕਰ ਪੇਮੈਂਟ ਉਹਨਾਂ ਨੂੰ ਦੇਣੀ ਸੀਗੀ ਤਾਂ ਅਜਿਹੇ ਵੱਡੇ ਆਰੋਪ ਸੁਸਾਇਟੀ ਤੇ ਕਿਉਂ ਲਗਾਏ ਗਏ? ਕੀ ਕਾਰਨ ਹੈ, ਕਿਉਂ ਸੁਸਾਇਟੀ ਦੇ ਲਈ ਇਹ ਵੱਡਾ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ ਗਿਆ ਹੈ? ਵਧੇਰੇ ਗੱਲਬਾਤ ਕਰਾਂਗੇ ਕਿਉਂਕਿ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜੇ ਨੇ ਸੁਰਜੀਤ ਸਿੰਘ ਢੇਰ, ਜੋ ਕਿ ਟਰੱਕ ਸੁਸਾਇਟੀ ਦੇ ਪੁਰਾਣੇ ਮੈਂਬਰ ਨੇ ਤੇ ਸਮੇਂ-ਸਮੇਂ ਤੇ ਸੁਸਾਇਟੀ ਨੂੰ ਬਚਾਉਣ ਦੇ ਲਈ ਸੰਘਰਸ਼ ਕਰਦੇ ਰਹੇ ਨੇ। ਸਭ ਤੋਂ ਪਹਿਲਾਂ ਸੁਰਜੀਤ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਬਹੁਤ ਬਹੁਤ ਰਾਣਾ ਜੀ ਸਵਾਗਤ Punjab TV prime ਦਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਅੱਜ ਲੋਕਾਂ ਨੂੰ ਬਚਾਉਣ ਦੇ ਹਿੱਤ ਲਈ।
ਸੁਰਜੀਤ ਜੀ, ਸਭ ਤੋਂ ਪਹਿਲਾਂ ਸੁਸਾਇਟੀ ਦੀ ਗੱਲ ਕਰਦੇ ਹਾਂ। ਬਹੁਤ ਪੁਰਾਣੀ ਸੁਸਾਇਟੀ ਹੈ ਤੇ ਰੁਜ਼ਗਾਰ ਲੱਖਾਂ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ, ਤੇ ਇੱਕ ਅਜਿਹਾ ਆਰੋਪ ਟਰੱਕ ਸੁਸਾਇਟੀ ਦੇ ਜ਼ਿੰਮੇਵਾਰ ਪ੍ਰਧਾਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲਗਾ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਦੋ ਚੈੱਕ ਬਿਨਾਂ ਸਾਈਨ ਕੀਤੇ ਪੇਮੈਂਟ ਲੱਖਾਂ ਰੁਪਏ ਦੀ ਕਰ ਦਿੱਤੀ ਗਈ ਹੈ। ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਰਾਣਾ ਜੀ, ਪ੍ਰਧਾਨ ਨੇ ਬਹੁਤ ਵੱਡਾ ਆਰੋਪ ਹੈ ਜਿਹੜਾ ਆਪਣੇ ਕਲਰਕਾਂ ਤੇ ਲਾਇਆ, ਪਰ ਮੈਂ ਇਹ ਗੱਲ ਸਪਸ਼ਟ ਕਰ ਦਵਾਂ ਕਿ ਨਿਰਾਧਾਰ ਜਿਹੜਾ ਇਹ ਝੂਠ ਹੈ, ਇਹ 'ਚ ਕੋਈ ਸੱਚਾਈ ਨਹੀਂ। ਜਿਹੜੇ ਉਹ ਚੈੱਕ ਹੈ ਪ੍ਰਧਾਨ ਦੇ ਸਾਈਨ ਹੋਏ ਵੇ, ਮੈਂਬਰ ਉਪ ਪ੍ਰਧਾਨ ਅਮਰਜੀਤ ਸਿੰਘ ਹੈ ਉਹਦੇ ਸਾਈਨ ਹੋਏ ਵੇ, ਮੈਨੇਜਰ ਹੈ ਅਮਰਜੀਤ ਸਿੰਘ ਉਹਦੇ ਸਾਈਨ ਹੋਏ ਵੇ, ਤੇ ਉਹ ਬਕਾਇਦਾ ਤੌਰ ਤੇ ਇੱਕ ਬਹੁਤ ਵੱਡਾ ਬੈਂਕ ਜੈਸ ਬੈਂਕ ਜਿਹੜਾ ਅਰਬਾਂ ਖਰਬਾਂ ਦਾ ਬਿਜ਼ਨਸ ਕਰਦਾ, ਉਹ ਉਸ ਬੈਂਕ 'ਚ ਉਹ ਚੈੱਕ ਗਿਆ ਔਰ ਚੈੱਕ ਬਕਾਇਦਾ ਤੌਰ ਤੇ ਉਹ ਫਰਮ ਹੈ ਜਿਹੜੀ ਤੇ ਸ਼੍ਰੀ ਗਣੇਸ਼ HP centre ਹੈ, ਉਹ ਉਹਨਾਂ ਦੇ ਖਾਤੇ 'ਚ ਗਿਆ। ਉਹਨਾਂ ਦੀ ਪੇਮੈਂਟ ਤੇਲ ਦੀ ਕਰੀਬ 4.75 ਲੱਖ ਦੇ ਕਰੀਬ ਸੀ, ਉਹ 'ਚੋਂ ਉਹਨਾਂ ਨੂੰ 3 ਲੱਖ ਦੇ ਕਰੀਬ ਜਿੰਨਾ ਪ੍ਰਧਾਨ ਜੀ ਦੱਸ ਰਹੇ ਉਹਨਾਂ ਦੇ ਖਾਤੇ 'ਚ ਗਿਆ ਹੈ। ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਉਹਨਾਂ ਪੰਪ ਵਾਲਿਆਂ ਦੇ ਪੈਸੇ ਜਿਹੜੇ ਹੈ ਉਹ ਸਾਡੇ ਟਰੱਕ ਯੂਨੀਅਨ ਵਾਲਿਆਂ ਨੇ ਦੇਣੇ ਹੈ। ਜਦੋਂ ਸਾਡਾ ਪੰਪ ਡਰਾਈ ਕਰ ਜਾਂਦਾ ਯੂਨੀਅਨ ਦਾ ਪੰਪ, ਤਾਂ ਆਪਾਂ ਜਿਹੜਾ ਤੇਲ ਹੈ ਉਹ ਟਰੱਕਾਂ ਨੂੰ ਉਹਨਾਂ ਪੰਪਾਂ ਤੇ ਅਸੀਂ ਪਵਾਉਂਦੇ। ਇੱਕ ਹੋਰ ਵੀ ਪੰਪ ਹੈਗਾ ਜਿਹਦਾ ਨਾਮ ਮਾਨ ਲਕਸ਼ਮੀ ਫਿਲਿੰਗ ਸੈਂਟਰ ਹੈ, ਉਹਦੇ ਵੀ ਇਹਨਾਂ ਨੇ 15-20 ਲੱਖ ਰੁਪਇਆ ਜਿਹੜਾ ਪੰਪ ਦੀ ਪੇਮੈਂਟ ਹੈ ਉਹ ਪੈਂਡਿੰਗ ਪਈ ਆ, ਉਹ ਨਹੀਂ ਦੇ ਰਹੇ। ਜਦ ਕਿ ਉਹ ਟਰੱਕ ਮਾਲਕਾਂ ਦੇ ਜਿਨ੍ਹਾਂ ਨੇ ਤੇਲ ਪਵਾਇਆ ਉਹਨਾਂ ਦੇ ਪੈਸੇ ਉਹ ਕੱਟੇ ਗਏ ਆ, ਲੇਕਿਨ ਉਹ ਪੰਪ ਵਾਲਿਆਂ ਨੂੰ ਨਹੀਂ ਦਿੱਤੇ ਗਏ, ਜਿਹਦੇ 'ਚ ਇਹ ਚੈੱਕ ਪੰਪ ਦੇ ਖਾਤੇ 'ਚ ਗਿਆ। ਇਹਦੇ 'ਚ ਜਿਹੜਾ ਕੋਈ ਵੀ ਘਪਲਾ ਨਹੀਂ ਹੋਇਆ ਤੇ ਪ੍ਰਧਾਨ ਨੇ ਜੋ ਦੋਸ਼ ਲਾਏ ਉਹ ਬਿਲਕੁਲ ਗਲਤ ਲਾਏ ਹੈ। ਇਹ ਸਿਰਫ ਇੱਕ ਚਾਲ ਹੈ। ਇਹ ਰਾਣਾ ਜੀ ਇੱਕ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਕਿ ਅਸੀਂ ਸੁਸਾਇਟੀ ਦੀ ਰਾਖੀ ਕਰਨੀ ਹੈ, ਲੇਕਿਨ ਜਿਹੜਾ ਇਹ ਪ੍ਰਧਾਨ ਆਇਆ ਇਹ ਸੁਸਾਇਟੀ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਰਿਹਾ। ਇਹ ਘਪਲੇ ਸ਼ੋਅ ਕਰਕੇ ਜਾਂ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਜਦੋਂ ਸੱਤਾ ਤੇ ਕਾਬਜ਼ ਹੋਈ, ਉਹਨਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਇਹ ਕੀਤਾ ਕਿ ਟਰਾਂਸਪੋਰਟ ਸੁਸਾਇਟੀ ਨੂੰ ਜਿਹੜੇ ਭੰਗ ਕਰਨ ਦੇ ਹੁਕਮ ਹੈ ਉਹ ਲਿਖਤੀ ਤੌਰ ਤੇ ਜਾਰੀ ਕਰ ਦਿੱਤੇ ਗਏ। ਅਸੀਂ ਬਕਾਇਦਾ ਤੌਰ ਤੇ ਆਪਣੇ ਮੰਤਰੀ ਕੋਲ ਗਏ, ਮੰਤਰੀ ਨੇ ਸਾਨੂੰ ਆਪਣੇ ਕਮਰੇ 'ਚੋਂ ਜਿਹੜੀ ਕੋਠੀ ਇਹਨੂੰ ਮਿਲੀ ਹੈ 11 ਸੈਕਟਰ, ਕਿੰਨੇ ਸੈਕਟਰ 'ਚ ਆ ਉਹ, ਉੱਥੇ ਸਾਨੂੰ ਬੇਇੱਜ਼ਤ ਕਰਕੇ ਇਹਨਾਂ ਆਪਣੀ ਕੋਠੀ 'ਚੋਂ ਕੱਢਿਆ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਕੀਲ ਕੀਤਾ ਹੈ, 5-500 ਰੁਪਈਆ ਜਿਹੜਾ ਅਸੀਂ ਟਰੱਕ ਮਾਲਕਾਂ ਤੋਂ ਇਕੱਠਾ ਕਰਕੇ ਉਸ ਵਕੀਲ ਦੀ ਫੀਸ ਦਿੱਤੀ। ਉਹਨੇ ਫੌਰੀ ਤੌਰ ਤੇ ਸਟੇ ਲੈ ਕੇ ਸਾਨੂੰ ਜਿਹੜੀ ਰਾਹਤ ਹੈ ਦੇ ਦਿੱਤੀ। ਸੋ ਮੈਂ ਹੁਣ ਇਹ ਚਿੰਤਾ ਕਰਦਾ ਕਿ ਜਿਨ੍ਹਾਂ ਸਾਡੇ ਪੁਰਖਿਆਂ ਨੇ, ਜਿਨ੍ਹਾਂ ਨੇ ਲਹੂ ਡੋਲ੍ਹ ਕੇ ਇਹ ਟਰੱਕ ਯੂਨੀਅਨ ਬਣਾਈ, ਸੁਸਾਇਟੀ ਬਣਾਈ ਤੇ ਅੱਜ ਸਾਨੂੰ ਇਹ ਤੀਜੀ ਚੌਥੀ ਪੁਸ਼ਤ ਤੱਕ ਰੁਜ਼ਗਾਰ ਦੇ ਰਹੀ ਆ। ਅੱਜ ਵੀ ਜਿਹੜੇ ਸਾਡੇ ਬੱਚੇ ਆ ਜਾਂ ਅਸੀਂ ਆ ਜਿਹੜਾ, ਉਹ ਇਹ ਸੁਸਾਇਟੀ ਤੇ ਆਪਣਾ ਪਰਿਵਾਰ ਪਾਲ ਰਹੇ ਆ। ਲੇਕਿਨ ਜੇ ਸੁਸਾਇਟੀ ਇਹ ਪ੍ਰਧਾਨ ਇਸ ਪਾਸੇ ਨੂੰ ਚੱਲ ਪਿਆ ਤਾਂ ਇਹ ਸੁਸਾਇਟੀ ਟੁੱਟ ਜਾਣੀ। ਦੂਜਾ ਸਵਾਲ ਰਾਣਾ ਜੀ ਮੇਰਾ ਇਹ ਹੈ ਨਾਲ ਹੀ ਕਿ ਸੁਸਾਇਟੀਆਂ ਦੇ ਵਿੱਚ ਇੱਕ ਕਾਨੂੰਨ ਬਣਿਆ, ਇਹਨਾਂ ਦਾ ਲਾਅ ਬਣਿਆ, ਇਹਨਾਂ ਦਾ ਬਕਾਇਦਾ ਵਿਧਾਨ ਵਿਧੀ ਬਣੀ ਵੀ ਹੈ ਕਿ ਜੇ ਕੋਈ ਸੁਸਾਇਟੀ 'ਚ ਘਪਲਾ ਹੁੰਦਾ, ਉਸ ਘਪਲੇ ਨੂੰ ਸੰਬੰਧਿਤ ਜਿਹੜਾ ਮਹਿਕਮਾ ਹੈ ਉਹ ਪਹਿਲਾਂ ਇਨਕੁਆਰੀ ਕਰਦਾ ਤੇ ਇਨਕੁਆਰੀ ਕਰਨ ਤੋਂ ਬਾਅਦ ਉਹ ਆਪਣੀ ਰਿਪੋਰਟ ਹੈ ਜਿਹੜੀ police ਨੂੰ ਦਿੰਦਾ। ਪਰ ਪ੍ਰਧਾਨ ਨੇ ਇੱਕ ਕਲਰਕਾਂ ਨਾਲ ਬਦਲਾ ਲਊ ਭਾਵਨਾ ਨਾਲ ਸੁਸਾਇਟੀ ਨੂੰ ਬਦਨਾਮ ਕਰਨ ਲਈ ਸਿੱਧੀ ਜਿਹੜੀ ਦਰਖਾਸਤ ਹੈ ਉਹ police ਨੂੰ ਦੇਤੀ, ਡੀਐਸਪੀ ਨੂੰ, ਵੀ ਤਾਂ ਜੋ ਕਲਰਕਾਂ ਦੇ ਦਬਾਅ ਪਾ ਕੇ ਜਿਹੜੇ ਮੈਂ ਆਪਣੇ ਘਪਲੇ ਕੀਤੇ ਹੈ। ਅਸੀਂ ਡਟ ਕੇ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਪ੍ਰਧਾਨ ਜਿਹੜਾ ਪੀਸੀਐਲ ਤੋਂ 60 ਲੱਖ ਰੁਪਇਆ ਜਿਹੜਾ ਤੂੰ ਐਡਵਾਂਸ ਲਿਆ ਕੇ ਪੰਪ ਦੇ ਖਾਤੇ 'ਚ ਪਾਇਆ, ਤੂੰ ਉਹ ਕਿਉਂ ਨਹੀਂ ਦੱਸਦਾ? ਤੂੰ ਇਹ ਕਿਉਂ ਨਹੀਂ ਦੱਸਦਾ ਕਿ ਪਰਚੀ ਜਿਹੜੀ ਹੈ ਰਾਖੀ ਦੀ ਗੱਡੀ ਐਨਐਫਐਲ ਦੀ ਜਿਹੜੀ ਹੈ, ਹਰ ਰੋਜ਼ ਜਿਹੜੇ ਹਜ਼ਾਰਾਂ ਰੁਪਏ ਇਕੱਠੇ ਹੁੰਦੇ, ਉਹ ਪੈਸੇ ਕਿੱਥੇ ਜਾਂਦੇ, ਤੂੰ ਉਹਦਾ ਹਿਸਾਬ ਕਿਉਂ ਨਹੀਂ ਦਿੰਦਾ? ਇਸ ਕਰਕੇ ਇਹ ਸੁਸਾਇਟੀ ਨੂੰ ਖਾਣ ਦੇ ਚੱਕਰਾਂ ਵਿੱਚ ਪਿਆ। ਹਰ ਸਾਡਾ ਜਿਹੜਾ ਪੰਪ ਹੈ ਉਹ ਬਿਲਕੁਲ ਡਰਾਈ ਰਹਿੰਦਾ ਔਰ ਇਹ ਇੱਕ ਸ਼ੋਸ਼ਾ ਛੱਡਿਆ ਕਰਦਾ ਕਿ ਮੈਂ ਐਫਡੀ 5 ਲੱਖ ਦੀ ਕਰਾਤੀ, 10 ਲੱਖ ਦੀ ਕਰਾਤੀ, ਬੜੇ ਪ੍ਰੈਸ ਬਿਆਨ ਦਿੰਦਾ। ਫਿਰ ਜੇ ਭਰਾਵਾ ਤੇ ਐਫਡੀਆਂ ਕਰਾਤੀਆਂ, ਫਿਰ ਸਾਡਾ ਪੰਪ ਡਰਾਈ ਕਿਉਂ ਹੁੰਦਾ? ਉਹਨੂੰ ਕਿਉਂ ਨਹੀਂ ਰੋਕਿਆ ਜਾਂਦਾ? ਕਿਉਂ ਦੂਜੇ ਪੰਪਾਂ ਤੇ ਤੇਲ ਆ ਜਿਹੜਾ ਉਹ ਲਿਆ ਜਾਂਦਾ?
ਇਹ ਜੇ ਤੁਸੀਂ ਜਿਵੇਂ ਤੁਸੀਂ ਦੱਸਿਆ ਕਿ ਐਫਡੀਆਂ ਕਰਾਤੀ ਹੈ, ਕੋਈ ਜਨਤਕ ਕੀਤੀਆਂ ਗਈਆਂ ਸੀ ਪ੍ਰਧਾਨ ਵੱਲੋਂ ਕਿ ਅਸੀਂ ਇਹ ਐਫਡੀਆਂ ਕਰਾਈਆਂ ਗਈਆਂ?
ਉਹ ਸਿਰਫ ਪ੍ਰੈਸ 'ਚ, ਅਖਬਾਰਾਂ 'ਚ ਬਿਆਨ ਦੇ ਦਿੱਤੇ ਪ੍ਰਧਾਨ ਨੇ ਵੀ ਆਹ ਬਣਾਤੀਆਂ। ਅਸੀਂ ਕਹਿੰਦੇ ਜਨਤਕ ਕਰ, ਜਿਹੜਾ ਪੰਪ ਦੇ ਸਿਰ ਤੇ ਕਰਜ਼ਾ ਚੜਿਆ, ਜਿਹੜੀ ਪੰਪ ਨੂੰ ਐਚਪੀ ਕੰਪਨੀ ਚਲਾ ਰਹੀ ਹੈ, ਜਿਹੜਾ ਉਹਦਾ ਕਰਜ਼ਾ ਚੜਿਆ, ਅਸੀਂ ਹਜ਼ਾਰਾਂ ਰੁਪਏ ਉਹਦਾ ਵਿਆਜ ਹਰ ਰੋਜ਼ ਦੇ ਰਹੇ, ਉਹ ਫਿਰ ਪੈਸੇ ਉਹਦੇ ਤਾਰ ਦੇ ਭਾਈ ਤੂੰ, ਉਹ ਵਿਆਜ ਅਸੀਂ ਨਾ ਦਈਏ, ਨਾ ਸਾਡੀ ਸੁਸਾਇਟੀ ਤੇ ਬੋਝ ਬਣਿਆ ਕੋਈ।
60 ਲੱਖ ਲੈਣ ਦੀ ਜ਼ਰੂਰਤ ਕਿਉਂ ਪਈ ਸੀ, ਇਹ ਵੀ ਦੱਸੋਗੇ ਤੁਸੀਂ ਜਰਾ ਕੁ?
ਇਹ 60 ਲੱਖ ਦੀ ਜ਼ਰੂਰਤ ਇਸ ਕਰਕੇ ਪਈ ਕਿ ਪੰਪ ਦਾ ਜਿਹੜਾ ਤੇਲ ਹੈ ਉਹ ਹੋਰ ਗੱਡੀਆਂ ਨੂੰ ਫ੍ਰੀ 'ਚ ਮੁਫਤ 'ਚ ਪਾਇਆ ਜਾ ਰਿਹਾ, ਜਾਂ ਆਪਣੇ ਚਹੇਤਿਆਂ ਨੂੰ ਪਾਇਆ ਜਾ ਰਿਹਾ, ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੋਈ ਲੀਡਰ ਹੈ ਉਹ ਇੱਥੋਂ ਤੱਕ ਵੀ ਜਾਂ ਮੰਤਰੀ ਦਾ ਵਿਆਹ ਹੋਇਆ, ਪੰਪ ਤੋਂ ਹੀ ਤੇਲ ਹੈ ਜਿਹੜਾ ਜਿੰਨਾ ਵੀ ਡੀਜ਼ਲ ਗਿਆ ਉਹ ਸਾਰਾ ਖਰਚਾ ਇੱਥੋਂ ਕੱਢਿਆ ਜਾਂਦਾ। ਤੇ ਪੰਪ ਹੈ ਜਿਹੜਾ ਜਦੋਂ ਡਰਾਈ ਰਹਿਣ ਲੱਗ ਪਿਆ, ਫਿਰ ਇਹਨਾਂ ਪੇਮੈਂਟ ਜਿਹੜੀ ਐਡਵਾਂਸ ਹੈ 60 ਲੱਖ ਰੁਪਈਆ, ਤਿੰਨ ਵਾਰੀ 20-20 ਲੱਖ ਲੈ ਕੇ ਉਹ ਪੰਪ ਦੇ ਵਿੱਚ ਪਾਤਾ। ਉਹਦੇ 'ਚ ਸਾਡੇ ਵੀ ਪੈਸੇ ਆ, ਅਸੀਂ ਤੇਲ ਨਹੀਂ ਪਾਉਂਦੇ ਪੰਪ ਦੇ, ਲੇਕਿਨ ਸਾਡੀ ਵੀ ਪੇਮੈਂਟ ਦੇ ਜਿਹੜੀ ਹੈ ਉਹ ਐਡਵਾਂਸ ਦੇ ਤੌਰ ਤੇ ਕੱਟੀ ਜਾਂਦੀ ਹੈ ਤੇ ਪੰਪ ਹੈ ਜਿਹੜਾ ਸਾਡਾ ਉਹ ਕਰਜ਼ਾਈ ਹੁੰਦਾ ਜਾ ਰਿਹਾ। ਤੇ ਇਹ ਤੇਲ ਹੈ ਜਿਹੜਾ ਹੋਰ ਜਿਹੜਾ ਆਪਣੇ ਹਿੱਤਾਂ ਲਈ, ਆਪਣੇ ਨਿੱਜੀ ਹਿੱਤਾਂ ਲਈ ਵਰਤਦਾ, ਜਿਹਦੇ ਕਰਕੇ ਪੰਪ ਹੈ ਜਿਹੜਾ ਉਹ ਘਾਟੇ 'ਚ ਜਾ ਰਿਹਾ।
ਬਿਲਕੁਲ, ਪ੍ਰਧਾਨ ਨੇ ਆਰੋਪ ਲਗਾਏ ਕਿ ਜਿਹੜੇ ਲੱਖਾਂ ਰੁਪਏ ਦੇ ਚੈੱਕ ਉਹਨਾਂ ਦੇ ਸਾਈਨ ਕਰਵਾ ਲਏ ਗਏ, ਕਿ ਏਡੀ ਵੱਡੀ ਸੰਸਥਾ, ਮੈਨੇਜਰ, ਮੈਂਬਰ ਉਹਨਾਂ ਦੇ ਦੋਹਾਂ ਦੇ ਸਾਈਨ ਹੁੰਦੇ ਆ, ਤੀਸਰੇ ਪ੍ਰਧਾਨ ਦੇ ਸਾਈਨ ਹੁੰਦੇ ਆ, ਕੀ ਤੁਸੀਂ ਇਸ ਗੱਲ ਨੂੰ ਮੰਨ ਸਕਦੇ ਹੋ ਕਿ ਅਜਿਹਾ ਹੋਏਗਾ ਕਿ ਪ੍ਰਧਾਨ ਦੇ ਕਿਸੇ ਨੇ ਜਾਲੀ ਸਾਈਨ ਕਰ ਦਿੱਤੇ ਹੋਵੇ? ਆਡਿਟ ਹੁੰਦਾ ਹਰ ਸਾਲ, ਕਿਵੇਂ ਫਿਰ ਉਹ ਜਿਹੜੀ ਫਿਗਰ ਹੈ ਕਿਵੇਂ ਮਿਲੇਗੀ? ਜਿਸ ਤਰ੍ਹਾਂ ਦਾ ਗੜਬੜ ਹੁੰਦੀ ਹੈ ਤਾਂ ਤੁਸੀਂ ਕਿਵੇਂ ਦੇਖੋਗੇ?
ਮੈਂ ਰਾਣਾ ਜੀ ਪਹਿਲਾਂ ਦੱਸਤਾ ਵੀ ਇਹ ਗੱਲ ਕਦੀ ਸੱਚਾਈ ਹੋ ਹੀ ਨਹੀਂ ਸਕਦੀ, ਕਿਉਂਕਿ ਬੈਂਕ ਵਾਲਿਆਂ ਨੇ ਤਾਂ ਸਾਈਨ ਮਿਲਾਣੇ ਔਰ ਸਾਈਨ ਮਿਲੇ ਆ, ਪੇਮੈਂਟ ਕਿਸੇ ਦੇ ਉਹ ਪਰਸਨਲ ਖਾਤੇ 'ਚ ਪਈ ਹੋਵੇ ਜਾਂ ਮੇਰੇ ਖਾਤੇ 'ਚ ਪਾਤੀ, ਤੁਹਾਡੇ ਖਾਤੇ 'ਚ ਪਾਤੀ, ਜਿਹਦੇ ਨਾਲ ਕੋਈ ਵਾਹ ਵਾਸਤਾ ਨਾ ਹੋਵੇ, ਫਿਰ ਤਾਂ ਅਸੀਂ ਮੰਨ ਲੈਂਦੇ ਵੀ ਉਹ ਘਪਲਾ ਹੋਇਆ ਵਾ। ਜਦੋਂ ਪੇਮੈਂਟ ਇਹ ਪੰਪ ਦੇ ਖਾਤੇ 'ਚ ਪਈ ਹੈ, ਉਹਨਾਂ ਜਿਨ੍ਹਾਂ ਦੇ ਤੇਲ ਗਏ ਆ, ਉਹਨਾਂ ਦੇ ਗੱਡੀਆਂ ਦੇ ਬਕਾਇਦਾ ਤੌਰ ਤੇ ਉਹਨਾਂ ਦੇ GR number ਉਹਨਾਂ ਕੋਲ ਹੈ, ਉਹਨਾਂ ਨੇ ਬਕਾਇਦਾ ਤੌਰ ਤੇ ਵੋਚਰ ਬਣਾਏ ਹੈ, ਵੀ ਫਿਰ ਉਹ ਪੈਸੇ ਨੂੰ ਆਪਾਂ ਕਿੱਦਾਂ ਕਹਿ ਦਈਏ ਵੀ ਇਹ ਗਲਤ ਪਏ ਆ। ਬਿਲਕੁਲ ਪ੍ਰਧਾਨ ਦੇ ਸਾਈਨ ਹੋਏ ਆ, ਇਹ ਝੂਠ ਬੋਲਦਾ। ਇਹ ਸਿਰਫ ਆਪਣੇ ਜਿਹੜੇ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਿਹਾ ਵੀ ਜਿਹੜੇ ਆਪਣੇ ਘਪਲੇ ਐ ਉਹਨਾਂ ਨੂੰ ਛੁਪਾਉਣ ਦੀ ਖਾਤਰ ਕਲਰਕਾਂ ਨੂੰ ਇਹ ਦਬਾ ਰਿਹਾ ਔਰ ਸੁਸਾਇਟੀ ਦਾ ਇਹ ਜਿਹੜਾ ਬਹੁਤ ਵੱਡਾ ਨੁਕਸਾਨ ਹੈ ਕਰ ਰਿਹਾ। ਜੇ ਘਪਲਾ ਕੋਈ ਹੋਇਆ ਹੈ ਉਹਦੀ ਜਾਂਚ ਮਹਿਕਮਾ ਕਰਦਾ, ਮਹਿਕਮਾ ਰਿਪੋਰਟ ਦਿੰਦਾ। ਸਾਡੇ ਸਾਹਮਣੇ ਜਿੰਨੀਆਂ ਸਾਡੀਆਂ ਪਿੰਡਾਂ 'ਚ ਸੁਸਾਇਟੀਆਂ ਹੈ ਉਹਨਾਂ ਦੀ ਰਿਪੋਰਟ ਆ ਜਿਹੜਾ ਮਹਿਕਮਾ ਕਰਦਾ, ਮਹਿਕਮਾ ਹੀ ਜਾਂਚ ਕਰਦਾ, ਮਹਿਕਮਾ ਹੀ ਉਹਨਾਂ ਦਾ ਆਡਿਟ ਕਰਦਾ, ਹਰ ਸਾਲ ਆਡਿਟ ਹੁੰਦਾ। ਫਿਰ ਜੇ ਕੋਈ ਘਪਲਾ ਹੋਇਆ ਫਿਰ ਆਡਿਟ ਸਾਹਮਣੇ ਆਉਣਾ, ਫਿਰ ਜਿਹਨੂੰ ਬਣਦਾ, ਜਿਹਦੇ ਸਜ਼ਾ ਬਣਦੀ ਕੋਈ ਦੇ ਦੇਵੇ, ਅਸੀਂ ਕਿਹੜਾ ਕਿਸੇ ਨੂੰ ਰੋਕਦੇ ਆ। ਲੇਕਿਨ police ਕੋਲ ਸਿੱਧਾ ਜਾਣਾ ਜਿਹੜਾ ਇਹ ਇੱਕ ਡਰਾਵਾ ਹੈ। ਔਰ ਸਾਡਾ ਇਹ ਪ੍ਰਧਾਨ ਨੂੰ ਚੈਲੰਜ ਹੈ ਕਿ ਪ੍ਰਧਾਨ ਇੱਕ ਪੈਸੇ ਦੀ ਹੇਰਾਫੇਰੀ ਨਹੀਂ ਕਲਰਕਾਂ ਨੇ ਕੀਤੀ, ਸਗੋਂ ਹੇਰਾਫੇਰੀ ਜੇ ਕੀਤੀ ਤਾਂ ਤੈਂ ਕੀਤੀ ਹੈ, ਅਸੀਂ ਤੈਨੂੰ ਡਟ ਕੇ ਕਹਿੰਦੇ ਆ।
ਜੇ ਅਜਿਹੇ ਆਰੋਪ ਲੱਗੇ, ਸ਼ਿਕਾਇਤ ਸਿੱਧੀ police ਨੂੰ ਕੀਤੀ ਗਈ, ਦਬਾਅ ਬਣਾਉਣ ਦੀ, ਕਹਿਣ ਦਾ ਤੁਹਾਡਾ ਮਤਲਬ ਹੈ ਕਿ ਦਬਾਅ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ, ਤਾਂ ਕਿ ਜੋ ਸੁਸਾਇਟੀ ਦੇ ਬਾਕੀ ਮੈਂਬਰ ਹੈ, ਟਰੱਕ ਆਪਰੇਟਰ ਹੈ, ਕੀ ਉਹ ਕਲਰਕਾਂ ਦੇ ਨਾਲ ਖੜੇ ਨੇ ਜਾਂ ਫਿਰ ਪ੍ਰਧਾਨ ਦੇ ਨਾਲ ਖੜੇ ਨੇ?
ਉਹ ਅਸੀਂ ਸੱਚਾਈ ਲਈ ਖੜਾਂਗੇ। ਜੇ ਕਲਰਕ ਕਿਤੇ ਗਲਤ ਹੋਏ ਤਾਂ ਆਪਾਂ ਕਲਰਕਾਂ ਦੇ ਨਾਲ ਨਹੀਂ ਖੜਨਾ, ਲੇਕਿਨ ਜਿੱਥੇ ਕਲਰਕ ਸਹੀ ਹੈ, ਕਿਉਂਕਿ ਸਾਨੂੰ ਇੱਥੇ ਜਿਹੜਾ ਸਿੱਧਾ ਹੀ ਸਬੂਤ ਮਿਲਦੇ ਆ ਵੀ ਜਦ ਪੇਮੈਂਟ ਖਾਤੇ 'ਚ ਗਈ ਆ, ਆਪਾਂ ਪੇਮੈਂਟ ਉਹਨਾਂ ਦੀ ਦੇਣੀ ਹੈ। ਉਹਨਾਂ ਦੇ ਮੈਂ ਤੁਹਾਨੂੰ ਦੱਸਿਆ ਵੀ ਗੱਡੀਆਂ ਦੇ ਨੰਬਰ ਉਹਨਾਂ ਕੋਲ ਪਏ ਆ, ਜੀਆਰਾਂ ਦੇ ਨੰਬਰ ਪਏ ਆ, ਉਹ ਸਾਰਾ ਕੁਝ ਮਹਿਕਮਾ ਜਾਂਚ ਕਰੂਗਾ ਤੇ ਜੋ ਵੀ ਦਾ ਰਿਜ਼ਲਟ ਆਊਗਾ ਉਹ ਲੋਕਾਂ ਸਾਹਮਣੇ ਆਊਗਾ। ਲੇਕਿਨ ਹਾਲ ਦੀ ਘੜੀ ਜੋ ਪ੍ਰਧਾਨ ਧੱਕਾ ਕਰ ਰਿਹਾ ਉਹ ਅਸੀਂ ਧੱਕਾ ਨਹੀਂ ਹੋਣ ਦੇਣਾ। ਨਾਲੇ ਜੇ ਘਪਲੇ ਕਰਨੇ ਹੋਵੇ ਕੋਈ ਨਗਦ ਪੈਸੇ ਹੈ ਉਹ ਉਹਨਾਂ ਨੂੰ ਤਾਂ ਅੱਗੇ ਪਿੱਛੇ ਕਿਸੇ ਨੂੰ ਕੀਤਾ ਜਾ ਸਕਦਾ, ਲੇਕਿਨ ਜਿਹੜੀ ਬਾਈ ਚੈੱਕ ਪੇਮੈਂਟ ਹੈ ਇਹਦੇ ਸਾਈਨ ਹੋਏ ਵੇ, ਅਮਰਜੀਤ ਮੈਂਬਰ ਦੇ ਸਾਈਨ ਹੋਏ ਵੇ, ਮੈਨੇਜਰ ਦੇ ਸਾਈਨ ਹੋਏ ਵੇ, ਸਾਈਨ ਅਸਲੀ ਹੈ। ਔਰ ਇਹ ਹੁਣ ਜੋ ਮਰਜ਼ੀ ਆਰੋਪ ਲਾਣ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮਹਿਕਮਾ ਕਰਕੇ ਦੱਸ ਦਊਗਾ ਇਹਨਾਂ ਨੂੰ।
ਬਿਲਕੁਲ ਰੌਲਾ ਪਿਆ ਕਿ ਸਾਈਨ ਮੇਰੇ ਨਹੀਂ ਹੈ, ਜਦਕਿ ਬੈਂਕ ਨੇ ਸਾਈਨ ਨੂੰ ਮੈਚ ਕਰਕੇ ਪੇਮੈਂਟ ਕਰ ਦਿੱਤੀ ਹੈ। ਤੇ ਹੁਣ police ਨੂੰ ਸ਼ਿਕਾਇਤ ਦੇ ਕੇ ਕਿਵੇਂ ਦੇਖਦੇ ਹੋ ਤੁਸੀਂ ਕਿ police ਉਸ ਸਾਈਨਾਂ ਦੀ ਵੈਰੀਫਾਈ ਕਰੇਗੀ, ਜਦਕਿ ਵੈਰੀਫਾਈ ਪੇਮੈਂਟ ਤਾਂ ਬੈਂਕ ਨੇ ਕੀਤੀ ਹੈ?
ਮੈਂ ਰਾਣਾ ਜੀ ਪਹਿਲੇ ਕਿਹਾ ਵੀ ਇਹ ਕੇਸ police ਨੂੰ ਜਾ ਹੀ ਨਹੀਂ ਸਕਦਾ, ਇਹ ਕੰਮ ਮਹਿਕਮੇ ਨੂੰ ਜਾ ਸਕਦਾ। ਬੈਂਕ ਵਾਲੇ ਇੰਨਾ ਅਣਜਾਣ ਥੋੜਾ ਕੋਈ, ਉਹ ਜਿਹੜੇ ਅਰਬਾਂ ਰੁਪਏ ਦੇ ਬਿਜ਼ਨਸ ਕਰ ਰਹੇ ਹੋ, ਤਾਂ ਇੱਦਾਂ ਤਾਂ ਰੋਜ਼ੇ ਪੈਸੇ ਕੋਈ ਨਾ ਕੋਈ ਕਢਾ ਕੇ ਲਈ ਜਾਵੇ ਕਿਸੇ ਦੇ ਜਾਅਲੀ ਸਾਈਨ ਕਰਕੇ। ਕੋਈ ਜਾਅਲੀ ਸਾਈਨ ਨਹੀਂ ਹੋਵੇ। ਬੈਂਕ ਵਾਲੇ ਮੈਨੇਜਰ ਦੀ ਵੀ ਸਟੇਟਮੈਂਟ ਆਈ ਕਿ ਸਾਨੂੰ ਜੋ ਅਸਲੀ ਚੈੱਕ ਆਇਆ ਉਹ ਸਾਈਨ ਸਹੀ ਹੈ ਔਰ ਮਿਲਦੇ ਆ ਬੈਂਕਾਂ ਦੇ। ਉਹਨਾਂ ਦਾ ਰੋਜ਼ ਦਾ ਕੰਮ ਹੀ ਇਹੀ ਹੈ, ਜੇ ਇੱਦਾਂ ਕਰੋੜਾਂ ਰੁਪਏ ਦਾ ਲੈਣ ਦੇਣ ਕਰਨਾ ਤਾਂ ਉਹ ਕੰਪਨੀਆਂ ਦੇ ਬੈਂਕ ਬਦਨਾਮ ਹੋ ਜਾਣ। ਇਹ ਇੱਕ ਸਾਜ਼ਿਸ਼ ਦੇ ਤਹਿਤ ਉਸ ਬੈਂਕ ਨੂੰ ਵੀ ਬਦਨਾਮ ਕਰ ਰਿਹਾ, ਇਹ ਸੁਸਾਇਟੀ ਨੂੰ ਵੀ ਬਦਨਾਮ ਕਰ ਰਿਹਾ। ਮੈਂ ਇਹ ਚਿੰਤਾ ਹੈ ਸਾਨੂੰ, ਇਹ ਮੈਨੂੰ ਕੋਈ ਹਰਜ ਨਹੀਂ ਦੱਸਣ 'ਚ ਕਿ ਇਹਦਾ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਇਹਦਾ ਆਪਣੇ ਪ੍ਰਧਾਨ ਦਾ।
ਹੂੰ
ਇਹ ਤਾਂ ਵੋਟਾਂ ਦੇ ਦਿਨੀ ਉਹ ਤੋਂ ਪਹਿਲਾਂ ਇਹਨਾਂ ਦੀ ਇੱਕ ਚਾਲ ਬਣ ਗਈ ਕਿ ਸਾਡੀ ਸਰਕਾਰ ਬਣ ਗਈ, ਸਾਨੂੰ ਹੁਣ 6 ਮਹੀਨੇ ਪਹਿਲਾਂ ਇਹਨਾਂ ਪੇਮੈਂਟ ਕਿਸੇ ਦੇ ਖਾਤੇ 'ਚ ਪਾਉਣ ਲੱਗ ਪਿਆ। ਤੇ ਐਟ the support ਇਹਨਾਂ ਆਪਣੀ ਇਹਦੀ ਮਾਂ ਦਾ ਨਾਂ ਮੈਂਬਰਸ਼ਿਪ ਸੀ, ਉਹ ਮੈਂਬਰਸ਼ਿਪ ਐਟ the support ਇਹਦੇ ਨਾਂ ਜਿਹੜੀ ਹੈ ਉਹ ਕੀਤੀ ਗਈ। ਇਹ ਤਾਂ ਸਿਰਫ ਇੱਕ ਲੁੱਟਣ ਨੂੰ ਬਿਠਾਲ ਦਿੱਤਾ ਵੀ ਤੂੰ ਜਿੰਨਾ ਕੁਝ ਲੁੱਟ ਸਕਦਾ ਸੁਸਾਇਟੀ ਦਾ ਲੁੱਟ ਲੈ। ਮੇਰਾ ਇਹ ਚੈਲੰਜ ਹੈ ਪ੍ਰਧਾਨ ਨੂੰ ਵੀ ਜੇ ਤੇਰੀ ਕਮੇਟੀ ਤੂੰ ਸੱਚਾ ਪੱਕਾ ਹੈ ਤਾਂ ਫਿਰ ਐ ਕਰ ਭਾਈ, ਸਾਰੀ ਕਮੇਟੀ ਨੂੰ ਲੈ ਕੇ nurpurbedi ਲਾਈਵ ਹੋ ਕੇ ਕਹਿ ਦੇ ਵੀ ਜਿਹੜਾ ਸੁਸਾਇਟੀ ਦਾ ਕੋਈ ਪੈਸਾ ਖਾਊਗਾ ਉਹਦਾ ਕੱਖ ਨਹੀਂ ਰਹੂਗਾ। ਵੀ ਮੈਂ ਕਸਮ ਖਾ ਕੇ ਕਹਿੰਦਾ ਵੀ ਮੈਂ ਸੁਸਾਇਟੀ ਦਾ ਕੋਈ ਪੈਸਾ ਨਾ ਖਾਊਂਗਾ, ਫਿਰ ਅਸੀਂ ਭਾਈ ਤੈਨੂੰ ਮੰਨ ਲਵਾਂਗੇ। ਇਸ ਕਰਕੇ ਇਹ ਆਪਣਾ ਇਹ ਜਿਹੜੇ ਤੂੰ ਘਪਲੇਬਾਜ਼ੀ ਕਰ ਰਿਹਾ, ਦੋਸ਼ ਲਾ ਰਿਹਾ, ਇਹ ਦੋਸ਼ ਦੂਜਿਆਂ ਤੇ ਲਾਣੇ ਨਾ ਸਿੱਖ, ਦੋਸ਼ ਤੇਰੇ ਤੇ ਲੱਗ ਰਹੇ ਆ। ਤੂੰ ਉਹ 60 ਲੱਖ ਜਿਹੜਾ ਤੈਂ ਐਡਵਾਂਸ ਲਿਆ ਵਾ, ਜਿਹੜੀ ਫਿਰ ਮੈਂ ਦੁਬਾਰਾ ਤੈਨੂੰ ਕਹਿੰਦਾ ਵੀ ਜਿਹੜੀ ਰਾਖੀ ਦੀ ਪਰਚੀ ਹੈ ਉੱਥੇ ਗੱਡੀਆਂ ਸਾਡੀਆਂ ਭਰ ਸਕਦੀਆਂ।
ਰਾਖੀ ਦੀ ਪਰਚੀ ਗੁੰਡਾ ਪਰਚੀ ਕਹਿ ਸਕਦੇ ਅਸੀਂ ਉਸ ਨੂੰ।
ਹਾਂ, ਗੁੰਡਾ ਪਰਚੀ ਕਹਿ ਸਕਦੇ ਆ ਆਪਾਂ। ਉਹ ਕਿੱਥੇ ਜਾਂਦੀ ਸਾਨੂੰ ਉਹਦਾ ਹਿਸਾਬ ਦੱਸ ਦਿਓ। ਮੈਂ ਕਹਿੰਦਾ ਵੀ ਹਰ ਰੋਜ਼ ਹਜ਼ਾਰਾਂ ਰੁਪਏ ਜਿਹੜੇ ਇਕੱਠੇ ਹੈ ਉਹ ਹੋ ਰਹੇ, ਉਹ ਜ਼ਿਆਦਾ ਤੂੰ ਬੈਠਾ ਸੱਤਾ ਤੇ ਜਦ ਦੱਸ ਦੇ ਵੀ ਕਿੱਥੇ ਗਿਆ ਹਿਸਾਬ, ਉਹਦਾ ਤਾਂ ਕਦੀ ਤਾਂ ਦਿੱਤਾ ਨਹੀਂ।
ਸੁਰਜੀਤ ਜੀ, ਪ੍ਰਧਾਨ ਨੇ ਪਿਛਲੀ ਵਾਰ ਜਦੋਂ ਅਸੀਂ ਵੀ ਕੁਐਸਚਨ ਪੁੱਛਿਆ ਸੀ ਕਿ ਇੱਕ ਪਰਚੀ ਰਾਖੀ ਦੀ ਇਕੱਠੀ ਹੁੰਦੀ ਹੈ ਜਿਸ ਨੂੰ ਗੁੰਡਾ ਪਰਚੀ ਕਹਿੰਦੇ ਆ, ਉਹ ਗੁੰਡਾ ਪਰਚੀ ਚੱਲ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ police ਵੱਲੋਂ ਇੱਕ ਮਾਮਲਾ ਦਰਜ ਕੀਤਾ ਜਾਂਦਾ ਹੈ ਕਿ ਕਿਸੇ ਮੁਖਬਰ ਦੇ ਬਿਆਨਾਂ ਦੇ ਆਧਾਰ ਉੱਤੇ ਟਰੱਕ ਆਪਰੇਟਰ ਵੀ ਕਾਸਟਿਕ ਚੋਰੀ ਕਰਦੇ ਨੇ, ਅਜਿਹਾ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ। ਪਰ ਗੁੰਡਾ ਪਰਚੀ ਸ਼ਰੇਆਮ ਚੱਲ ਰਹੀ ਹੈ, ਕਿ police ਨੂੰ ਪਤਾ ਨਹੀਂ ਹੈ? ਪ੍ਰਧਾਨ ਕੈਮਰੇ ਦੇ ਅੱਗੇ ਮੰਨ ਰਿਹਾ ਹੈ ਕਿ ਉਹ ਪੈਸੇ ਇਕੱਠੇ ਕਰਦੇ ਨੇ, ਤਾਂ ਕਾਰਵਾਈ ਕਿਉਂ ਨਹੀਂ ਹੁੰਦੀ ਫਿਰ?
ਇਹ ਕੱਲ ਸਰਕਾਰ ਦਾ ਸੱਤਾ ਦਾ ਜਿਹੜਾ ਅਸਰ ਹੈ ਉਹ ਲਾਜ਼ਮਨ ਤੌਰ ਤੇ ਉਹ ਹੈ। ਜਦ ਗੁੰਡਾ ਪਰਚੀ ਅਸੀਂ ਕਹਿੰਦੇ ਆ police ਵਾਲਿਆਂ ਨੂੰ ਵੀ ਹਰ ਰੋਜ਼ ਪਰਚੀ ਜਿਹੜੀ NFL ਦੀਆਂ ਗੱਡੀਆਂ ਤੇ PCL 'ਚ ਗੱਡੀਆਂ ਜਿਹੜੀਆਂ ਭਰਨ ਆਉਂਦੀਆਂ ਉਹਦੇ ਕੱਟੀਆਂ ਜਾਂਦੀਆਂ। ਇਹ ਪ੍ਰਧਾਨ ਨਾਕਾਮ ਰਿਹਾ ਸਾਨੂੰ ਕੰਮ ਦੇਣ ਤੇ, ਔਰ ਝੂਠਾ ਜਿਹੜਾ ਇੱਕ ਪਰਚਾ ਹੈ ਉਹ ਕਾਸਟਿਕ ਵਾਲਾ ਕਰਾਤਾ। ਇਹ ਸਿਰਫ ਲੇਪਾ ਪੋਚੀ ਆ, ਆਪਣੇ ਆਪ ਨੂੰ ਬਹੁਤ ਵਧੀਆ ਸ਼ੋਅ ਕਰਨ ਦੀ ਗੱਲ ਪ੍ਰਧਾਨ ਕਰ ਰਿਹਾ ਕਿ ਮੈਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਿਹਾ। ਇਹ ਜਿਹੜਾ ਇਹ ਪਰਚਾ ਵੀ ਜਿਹੜਾ ਕੀਤਾ ਉਹ ਗਲਤ ਕੀਤਾ ਔਰ ਟਰੱਕ ਮਾਲਕਾਂ ਦੇ ਜਿਹੜੇ ਹਿੱਤਾਂ ਦੀ ਰਾਖੀ ਨਹੀਂ ਪ੍ਰਧਾਨ ਕਰ ਰਿਹਾ। ਮੈਂ ਪਹਿਲਾਂ ਵੀ ਕਿਹਾ, ਮੈਂ ਅੱਜ ਵੀ ਕਹਿੰਦਾ ਕਿ ਮੈਨੂੰ ਜਿੰਨੇ ਇਹਨਾਂ ਦੇ, ਮੈਂ ਬਹੁਤ ਸਾਰੇ ਆਪ ਦੇ ਜਿਹੜੇ ਮੈਂਬਰ ਤੇ ਜਿਨ੍ਹਾਂ ਨੇ ਬਹੁਤ ਵੱਡੇ ਝਾੜੂ ਚੱਕ ਲਏ ਤੇ ਵੀ ਅਸੀਂ ਤਾਂ ਹੁਣ ਪਿੱਛੇ ਨੂੰ ਮੁੜਦੇ ਹੀ ਨਹੀਂ, ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਯਾਰ ਸਹੁੰ ਖਾ ਕੇ ਗੁਰੂ ਦੀ ਕਹੋ ਵੀ ਸਾਡਾ ਟਰੱਕ ਸੁਸਾਇਟੀ ਦਾ ਕਿਆ ਭਲਾ ਕੀਤਾ ਜਾਂਦਾ, ਇਹ ਪ੍ਰਧਾਨ ਬਣਿਆ ਵਾ ਜਾਂ ਤਾਂ ਸਾਡਾ ਮੰਤਰੀ ਬਣਿਆ ਵਾ। ਲੇਕਿਨ ਉਹਨਾਂ ਨੇ ਕਿਹਾ ਵੀ ਕੋਈ ਵੀ ਜਿਹੜਾ ਭਲਾ ਹੈ ਉਹ ਨਹੀਂ ਕੀਤਾ ਇਹਨਾਂ ਨੇ। ਜਿੱਦਾਂ ਸਾਡਾ ਕੰਮ ਚੱਲਦਾ ਹੈ ਉੱਦਾਂ ਹੀ ਚੱਲ ਰਿਹਾ, ਲੇਕਿਨ ਹੁਣ ਕੰਮ ਹੈ ਜਿਹੜਾ ਸਾਡਾ ਉਹ ਘਟ ਰਿਹਾ। ਖਾਸ ਕਰਕੇ ਟੈਂਕਰ ਮਾਲਕਾਂ ਦਾ ਜਿਹੜਾ ਹੈ, ਉਹ ਟੈਂਕਰ ਮਾਲਕ ਡਾਊਨ ਹੋ ਰਹੇ ਔਰ ਮੇਰੇ ਬਹੁਤ ਸਾਰੇ ਟਰੱਕ ਮਾਲਕ ਵੀਰ ਹੈ ਇਸ ਧੰਦੇ ਨੂੰ ਛੱਡ ਰਹੇ ਹੈ ਕਿਉਂਕਿ ਉਹਨਾਂ ਨੂੰ ਬਚ ਕੁਝ ਨਹੀਂ ਰਿਹਾ। ਕਾਸਟਿਕ ਸੁੱਕਾ ਬਣਨ ਲੱਗ ਪਿਆ, ਸੁੱਕੇ ਕਾਸਟਿਕ ਦੀ ਜਿਹੜੀ ਪੇਮੈਂਟ ਹੈ ਉਹ 6-6 ਮਹੀਨੇ ਬਾਅਦ ਆ ਰਹੀ ਹੈ ਔਰ ਜਿਹੜੇ ਦੂਜੇ ਬਾਡੀਆਂ ਦੀਆਂ ਗੱਡੀਆਂ ਹੈ ਉਹ ਬਾਹਰ ਦੀਆਂ ਗੱਡੀਆਂ ਲਿਆ ਕੇ ਉਹਨਾਂ ਦੀ ਪਰਚੀ ਕੱਟ ਕੇ ਉਹਨਾਂ ਨੂੰ ਤਾਂ ਮਾਲ ਇਹ ਦੇ ਸਕਦਾ, ਲੇਕਿਨ ਸਾਡੇ ਜਿਹੜੇ ਇੱਥੇ 12 ਚੱਕੀ ਹੈ ਜਾਂ 10 ਚੱਕੀ ਜਿਹੜੇ ਸਾਡੇ ਇਲਾਕੇ ਦੇ ਟਰੱਕ ਮਾਲਕ ਆ ਉਹ ਬਾਹਰ ਅੰਦਰ ਚਲਾਉਂਦੇ ਆ, ਉਹਨਾਂ ਨੂੰ ਮਾਲ ਨਹੀਂ ਇਹ ਦੇ ਰਿਹਾ, ਸਗੋਂ ਇਹ ਪਰਚੀ ਦੀ ਖਾਤਰ ਹੈ ਜਿਹੜਾ ਉਹ ਮਾਲ ਦੂਜੇ ਨੂੰ ਦੇ ਰਿਹਾ।
ਪ੍ਰਧਾਨ ਜੀ, ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਰੌਲਾ ਪੈ ਰਿਹਾ ਸੀਗਾ ਕਿ PACL ਨਾਲ ਟਰੱਕ ਸੋਸਾਇਟੀ ਦੀ ਕਾਫੀ ਗਰਮਾ ਗਰਮੀ ਚੱਲ ਰਹੀ ਸੀ ਕਿ ਜੋ PCL ਹੈ ਆਪਣੇ ਕੁਝ ਟਰੱਕ ਬੰਦ ਕਰੇ, ਉਹਦੇ ਤਹਿਤ ਪ੍ਰੋਟੈਸਟ ਵੀ ਹੋਇਆ, ਮੀਟਿੰਗ ਦੀ ਕੋਲ ਵੀ ਕੀਤੀ ਗਈ। ਕਿਤੇ ਨਾ ਕਿਤੇ ਤੁਹਾਨੂੰ ਅਜਿਹਾ ਤਾਂ ਨਹੀਂ ਲੱਗ ਰਿਹਾ ਕਿ ਮੁੱਦੇ ਨੂੰ ਭਟਕਾਉਣ ਦੇ ਲਈ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਚਲੇ ਜਾਏ, ਇਸ ਕਰਕੇ ਤਾਂ ਨਹੀਂ ਇਹ ਮੁੱਦਾ ਨਵਾਂ ਛੇੜ ਦਿੱਤਾ ਗਿਆ?
ਇਹ ਤੁਹਾਡੀ ਗੱਲ ਸਹੀ ਹੈ ਰਾਣਾ ਜੀ, ਇਹ ਸਾਰਾ ਕੁਝ ਇਦਾਂ ਹੀ ਹੋ ਰਿਹਾ। ਲੋਕ ਪਹਿਲਾਂ ਵੀ ਇਕੱਠੇ ਹੋਏ ਤੇ ਜਦ ਪ੍ਰਧਾਨ ਨੇ ਕਿਹਾ ਤਾਂ ਮੈਂ ਵਾਅਦਾ ਕਰਦਾ ਵੀ ਮੈਂ ਟਰੱਕ ਕਹਿੰਦਾ ਮੈਂ ਬੰਦ ਕਰਾਉਣਾ, ਫਿਰ ਅਸੀਂ ਤੁਹਾਡੇ ਐਸੇ ਮੀਡੀਆ ਇੱਥੇ ਹੀ ਬੈਠ ਕੇ ਪ੍ਰਧਾਨ ਨਾਲ ਸ਼ਰਤ ਲਾਈ ਦੀ ਵੀ ਜੇ ਪ੍ਰਧਾਨ ਤੂੰ ਟਰੱਕ ਬੰਦ ਕਰਾ ਦੇਗਾ ਤੈਨੂੰ ਮੰਨ ਜਾਵਾਂਗੇ ਆਪਾਂ। ਲੇਕਿਨ ਪ੍ਰਧਾਨ ਅੱਜ ਉਹ ਮੇਰੇ ਕੋਲ ਸਾਲ ਸਵਾ ਸਾਲ ਦਾ ਸਮਾਂ ਹੋ ਗਿਆ, ਉਹ ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ, ਅਸੀਂ ਸਮੇਂ 'ਚ ਸਿਰ ਵੀ ਚਲਾਵਾਂਗੇ, ਲੇਕਿਨ ਉਹ ਜਿਹੜਾ ਇੱਕ ਵੀ ਟਰੱਕ ਹੈ ਜਿਹੜਾ ਉਹ ਬੰਦ ਨਹੀਂ ਹੋਣਾ ਹੋ ਰਿਹਾ ਹੀ ਤੋਂ ਪ੍ਰਧਾਨ ਤੋਂ। ਇਹ ਜਿਹੜਾ ਉਹਨਾਂ ਦੇ ਅੱਗੇ ਵਿਕ ਗਿਆ, ਗੋਡੇ ਨੇ ਟੇਕ ਤੇ ਹੈ, ਉਹਨਾਂ ਦੀ ਗੱਲ ਮੰਨਦਾ ਹੈ, ਲੇਕਿਨ ਟਰੱਕ ਮਾਲਕਾਂ ਦੀ ਜਿਹੜੀ ਕੋਈ ਵੀ ਗੱਲ ਹੈ ਉਹ ਨਹੀਂ ਮੰਨ ਰਹੀ। ਮੈਂ ਹੈਰਾਨ ਹੈ ਵੀ 2010 ਦੇ ਬਾਅਦ ਟਰੱਕ ਮਾਲਕਾਂ ਦਾ ਇੱਕ ਵੀ ਪੈਸਾ ਜਿਹੜਾ ਰੇਟ ਦਾ ਨਹੀਂ ਵਧਿਆ, ਜਦ ਕਿ ਮਹਿੰਗਾਈ ਹੈ ਜਿਹੜੀ ਉਹ ਅੰਤਾਂ ਦੀ ਹੋ ਗਈ। ਤੇਲ ਦੇ ਜਿਹੜੇ ਉਦੋਂ ਡੀਜ਼ਲ ਜਿਹੜਾ 40-45 ਰੁਪਏ ਸੀ, ਅੱਜ ਡੀਜ਼ਲ ਤਾਂ ਚਲੋ ਸਾਨੂੰ ਪੈਂਦਾ, ਲੇਕਿਨ ਮੰਗਲੈਲ ਹੈ, ਗਲੀਸਾਂ ਹੈ ਜਾਂ ਹੋਰ ਸਪੇਅਰ ਪਾਰਟ ਦਾ ਸਮਾਨ ਹੈ ਜਿਹੜਾ ਉਹ ਸਾਡਾ ਅਸਮਾਨ ਨੂੰ ਚੜ੍ਹ ਗਿਆ, ਲੇਕਿਨ ਉਹਦਾ ਇੱਕ ਵੀ ਪੈਸਾ ਰੇਟ ਨਾ ਵਧਣਾ ਪ੍ਰਧਾਨ ਦੀ ਨਾਕਾਮੀ ਹੈ। ਇਸ ਕਰਕੇ ਪ੍ਰਧਾਨ ਹੈ ਜਿਹੜਾ ਉਹ ਜਿੱਦਾਂ ਆਪਾਂ ਕਹਿੰਦੇ ਹੁੰਦੇ ਵੀ ਜਦੋਂ ਮੂੰਹ ਖਾ ਲੈਂਦਾ ਫਿਰ ਅੱਖਾਂ ਸ਼ਰਮਾਉਂਦੀਆਂ, ਅੱਜ ਪ੍ਰਧਾਨ ਨਾਲ ਉਹ ਗੱਲ ਹੋ ਰਹੀ।
ਪ੍ਰਧਾਨ ਜੀ, ਜਿਵੇਂ ਕਿ ਸੁਸਾਇਟੀ ਇੱਕ ਪਰਿਵਾਰ ਹੁੰਦਾ ਹੈ, ਕਿ ਇਹ ਸਾਰੀ ਗੱਲ ਬੈਠ ਕੇ ਪਰਿਵਾਰ 'ਚ ਨਹੀਂ ਡਿਸਕਸ ਕੀਤੀ ਜਾ ਸਕਦੀ ਸੀ, ਪਰਿਵਾਰ 'ਚ ਬੈਠ ਕੇ ਨਹੀਂ ਕੀਤੀ ਜਾ ਸਕਦੀ ਸੀਗੀ ਜੋ ਇੰਨਾ ਰੌਲਾ ਪਾ ਦਿੱਤਾ ਪ੍ਰਧਾਨ ਨੇ ਫਿਰ?
ਰਾਣਾ ਜੀ, ਫੇਰ ਗੱਲ ਉੱਥੇ ਆ ਗਈ, ਇਹ ਮਹਿਕਮੇ ਦਾ ਸਵਾਲ ਹੈ। ਜੇ ਕੋਈ ਘਪਲਾ ਘਰ 'ਚ ਹੋਇਆ ਹੈ, ਸਾਡੇ ਪਰਿਵਾਰ 'ਚ ਹੋਇਆ, ਕਿਸੇ ਨੇ ਕੀਤਾ, ਉਹਦੀ ਮਹਿਕਮੇ ਨੇ ਇਨਕੁਆਰੀ ਦੇ ਦੇਵੇ, ਮਹਿਕਮੇ ਇਨਕੁਆਰੀ ਕਰ ਲਵੇ। ਆਡਿਟ ਹਰ ਸਾਲ ਹੁੰਦਾ, ਉਸ ਆਡਿਟ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਪਣਾ ਆਪ ਹੋ ਜਾਣਾ, ਉੱਥੇ ਨਹੀਂ ਦੇਣਾ। ਮੈਂ ਤੁਹਾਨੂੰ ਤਾਂ ਹੀ ਕਹਿੰਦਾ ਵੀ ਇਹ ਲੋਕਾਂ ਦਾ ਧਿਆਨ ਹੈ। ਅੱਜ ਲੋਕ ਜਿੱਦਾਂ ਬੱਚੇ ਨੂੰ ਭੁੱਖ ਲੱਗੀ ਵੀ ਤੀ, ਉਹ ਮਾਂ ਨੂੰ ਦੁੱਧ, ਉਹ ਰੋਂਦਾ ਤਾਂ ਬੱਚਾ, ਮਾਂ ਨੇ ਕੀ ਕੀਤਾ, ਉਹਨੂੰ ਕੰਧ ਪਰ ਬਿਠਾਲਤਾ।
ਉਹ ਬੱਚਾ ਆਪਣੀ ਭੁੱਖ ਭੁੱਲ ਕੇ ਆਪਣੀ ਜਾਨ ਨੂੰ ਬਚਾਉਣ ਲੱਗ ਪਿਆ। ਇੱਦਾਂ ਹੀ ਪ੍ਰਧਾਨ ਇਹ ਕਰੇਗਾ ਵੀ ਮੈਂ police ਦੇ ਦਬਾਅ ਤੇ ਪਾ ਕੇ ਤੇ ਲੋਕਾਂ ਦਾ ਧਿਆਨ ਹੈ, ਜਿਹੜੇ ਲੋਕ ਵਿਚਾਰੇ ਅੱਜ ਮੈਂ ਤੁਹਾਨੂੰ ਕਿਹਾ ਵੀ ਅੱਜ ਟਰੱਕ ਮਾਲਕ ਇਸ ਧੰਦੇ ਨੂੰ ਛੱਡ ਰਹੇ ਆ। ਕੱਲ੍ਹ ਵੀ ਅਸੀਂ ਗਿਣਦੇ ਸੀ ਵੀ ਬਹੁਤ ਸਾਰੇ ਟਰੱਕ ਮਾਲਕ ਮੇਰੇ ਪਿੰਡਾਂ ਦੇ ਇੱਕ ਇੱਕ ਕਰਕੇ ਉਹ ਸਾਈਡ ਨੂੰ ਹੋ ਰਹੇ, ਤੇ ਡਰਾਈਵਰ ਰੱਖ ਕੇ ਤਾਂ ਗੱਡੀ ਚਲਾਉਣ ਦਾ ਹੁਣ ਸਵਾਲ ਹੀ ਪੈਦਾ ਨਹੀਂ ਹੁੰਦਾ। ਸਿਰਫ ਉਹੀ ਬਚਣਗੇ ਜਿਹੜੇ ਆਪ ਚਲਾਉਂਦੇ ਆ ਟਰੱਕ ਨੂੰ, ਲੇਕਿਨ ਦੂਜੇ ਮਾਲਕਾਂ ਦਾ ਜਿਹੜਾ ਉਹ ਬਹੁਤ ਵੱਡਾ ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ, ਕਿਉਂਕਿ ਗੇੜਾ ਨਹੀਂ ਮਿਲ ਰਿਹਾ, ਉਹ ਛੱਡ ਰਹੇ ਆ। ਇਸ ਕਰਕੇ ਪ੍ਰਧਾਨ ਹੈ ਜਿਹੜਾ ਉੱਧਰ ਦੇ ਧਿਆਨ ਭਟਕਾਉਣ ਦੀ ਖਾਤਰ ਇੱਧਰ ਜਿਹੜਾ ਧਿਆਨ ਹੈ ਉਹ ਲੋਕਾਂ ਦਾ ਲਵਾਉਣਾ ਚਾਹੁੰਦਾ ਵੀ ਲੋਕ ਮੇਰੇ ਤੋਂ ਪੁੱਛਣ ਨਾ, ਸਵਾਲ ਨਾ ਪੁੱਛਣ ਮੇਰੇ ਕੋਲੋਂ ਵੀ ਕੰਮ ਜਿਹੜਾ ਵੱਧਦਾ ਕਿ ਘਟਦਾ ਹੈ, ਇਹ ਨਾ ਗੱਲ ਕਰਨ। ਜਿਹੜਾ ਇੱਦਾਂ ਮੈਂ ਜਿਹੜੇ ਆਪਣੇ ਕਲਰਕਾਂ ਤੇ ਦਬਾਅ ਪਵਾ ਕੇ police ਦੇ ਤੇ ਜਿਹੜੇ ਕੋਈ ਘਪਲੇ ਹੋਏ ਆ ਉਹ ਮੇਰੇ ਸ਼ੋਅ ਨਾ ਹੋਣ।
ਤੇ ਇਹ ਸੀਗੇ ਸਾਡੇ ਨਾਲ ਸੁਰਜੀਤ ਸਿੰਘ ਢੇਰ, ਤੇ ਪੁਰਾਣੇ ਟਰੱਕ ਆਪਰੇਟਰ ਵੀ ਨੇ, ਕਾਫੀ ਲੰਬੇ ਸਮੇਂ ਤੋਂ ਇਹ ਲੜਾਈ ਵੀ ਲੜਦੇ ਰਹੇ ਨੇ ਟਰੱਕ ਯੂਨੀਅਨ ਦੀ। ਤੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਜੋ ਪ੍ਰਧਾਨ ਵੱਲੋਂ ਗੱਲ ਪਰਿਵਾਰ ਦੀ ਬੈਠ ਕੇ ਕੀਤੀ ਜਾ ਸਕਦੀ ਸੀ, ਉਸ ਨੂੰ ਮੀਡੀਆ ਦੇ ਵਿੱਚ ਲਿਆ ਕੇ ਸਿੱਧੀ police ਨੂੰ ਸ਼ਿਕਾਇਤ ਕਰਨੀ, ਇਸ ਦਾ ਇਹਨਾਂ ਨੇ ਨਿਖੇਧ ਕੀਤਾ ਹੈ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਅਜਿਹਾ ਇੰਨੀ ਵੱਡੀ ਸੰਸਥਾ ਦੇ ਵਿੱਚ ਨਹੀਂ ਹੋ ਸਕਦਾ, ਤੇ ਮਾਤਰ ਪ੍ਰਧਾਨ ਵੱਲੋਂ ਹੋਰ ਮੁੱਦਿਆਂ ਤੋਂ ਭਟਕਾਉਣ ਦੇ ਲਈ ਇਹ ਨਵਾਂ ਮੁੱਦਾ ਜ਼ਰੂਰ ਛੇੜ ਦਿੱਤਾ ਗਿਆ ਹੈ। ਚਲੋ, ਫਿਲਹਾਲ ਸ਼ਿਕਾਇਤ ਤਾਂ police ਨੂੰ ਦੇ ਦਿੱਤੀ ਗਈ ਹੈ ਤੇ ਇਸ ਦੇ ਵਿੱਚੋਂ ਸ਼ਿਕਾਇਤ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਏਗਾ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਪਰ ਫਿਲਹਾਲ ਸਾਡੇ ਨਾਲ ਸੁਰਜੀਤ ਸਿੰਘ ਢੇਰ ਜੁੜੇ ਸਨ। ਸਾਡੇ ਨਾਲ ਜੁੜਨ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।